ਹੁਣੇ ਹੁਣੇ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਤੇਜ਼ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਰਾਜਧਾਨੀ ਦੇ ਵਿੱਚ ਭੁਚਾਲ ਆਇਆ ਹੈ। ਰਾਜਧਾਨੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਰਾਜਧਾਨੀ ਦਿੱਲੀ ਦੇ ਵਿੱਚ ਭੁਚਾਲ ਆਇਆ ਹੈ। ਰਾਜਧਾਨੀ ਦਿੱਲੀ ਐਨਸੀਆਰ ਦੇ ਇਲਾਕੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤਾਂ ਚਾਰ ਪੁਆਇੰਟ ਅੱਠ ਤੀਬਰਤਾ ਇਸ ਭੁਚਾਲ ਦੀ ਦਰਜ ਕੀਤੀ ਗਈ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਗਾਜ਼ੀਆਬਾਦ, ਸੋਨੀਪਤ ਅਤੇ ਫਰੀਦਾਬਾਦ ਦੇ ਵਿੱਚ ਵੀ ਇਹ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਗੁਰੂਗ੍ਰਾਮ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤਾਂ ਇੱਕ ਤਾਂ ਬਾਰਿਸ਼ ਹੋ ਰਹੀ ਹੈ, ਤਾਂ ਅਜਿਹੇ ਵਿੱਚ ਭੁਚਾਲ ਆ ਜਾਂਦਾ ਹੈ। ਤਾਂ ਕਰੀਬ ਦਸ ਸੈਕਿੰਡ ਤੱਕ ਭੁਚਾਲ ਆ ਜਿਹੜਾ ਉਹ ਆਉਂਦਾ ਹੈ ਅਤੇ ਲੋਕ ਡਰ ਜਾਂਦੇ ਨੇ, ਸਹਿਮ ਜਾਂਦੇ ਨੇ, ਲੋਕ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਜਾਂਦੇ ਨੇ ਅਤੇ ਜਿਹੜੇ ਜ਼ਿਆਦਾ ਉੱਚੀਆਂ ਇਮਾਰਤਾਂ ਵਿੱਚ ਲੋਕ ਰਹਿੰਦੇ ਹੁੰਦੇ ਨੇ ਜਾਂ ਫਿਰ ਉੱਥੇ ਕੰਮ ਕਰ ਰਹੇ ਹੁੰਦੇ ਨੇ, ਉਹ ਵੀ ਆਪਣੇ ਦਫ਼ਤਰਾਂ ਵਿੱਚ, ਆਪਣੀਆਂ ਬਿਲਡਿੰਗਾਂ ਵਿੱਚ, ਆਪਣੇ ਫਲੈਟਾਂ ਦੇ ਵਿੱਚ ਟੇਬਲਾਂ ਦੇ ਥੱਲੇ ਛੁਪ ਜਾਂਦੇ ਨੇ ਤਾਂ ਜੋ ਕਿਸੇ ਅਣਹੋਣੀ ਤੋਂ ਬਚਾਅ ਕੀਤਾ ਜਾ ਸਕੇ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਆਏ। ਤਾਂ ਕਰੀਬ ਦਸ ਸੈਕਿੰਡ ਤੱਕ ਲਗਾਤਾਰ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਨੌ ਵੱਜ ਕੇ ਚਾਰ ਮਿੰਟ ਤੇ ਇਹ ਭੁਚਾਲ ਆ ਜਿਹੜਾ ਉਹ ਆਇਆ ਏ। ਦਿੱਲੀ ਐਨਸੀਆਰ ਦੇ ਇਲਾਕੇ ਵਿੱਚ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਹਰਿਆਣਾ ਦੇ ਝੱਜਰ ਦੇ ਵਿੱਚ ਇਸ ਭੁਚਾਲ ਦਾ ਕੇਂਦਰ ਰਿਹਾ ਏ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਭੁਚਾਲ ਆਇਆ ਏ, ਭੁਚਾਲ ਦੇ ਤੇਜ਼ ਝਟਕੇ ਦਿੱਲੀ ਐਨਸੀਆਰ ਅਤੇ ਹੋਰ ਨੇੜਲੇ ਇਲਾਕਿਆਂ ਦੇ ਵਿੱਚ ਮਹਿਸੂਸ ਕੀਤੇ ਗਏ ਨੇ। ਹਰਿਆਣਾ ਸੂਬੇ ਦਾ ਝੱਜਰ ਜ਼ਿਲ੍ਹਾ ਹੈ ਜਿਹੜਾ ਉਹ ਇਸ ਭੁਚਾਲ ਦਾ ਕੇਂਦਰ ਰਹਿੰਦਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਇਲਾਕੇ ਵਿੱਚ ਇਹ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਜਾਂਦੇ ਨੇ। ਤਾਂ ਪਹਿਲੇ ਝਟਕੇ ਨੇ ਜਿਹੜੇ ਉਹ ਨੌ ਵੱਜ ਕੇ ਚਾਰ ਮਿੰਟ ਤੇ ਮਹਿਸੂਸ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਵੱਖ-ਵੱਖ ਇਲਾਕਿਆਂ ਦੇ ਵਿੱਚ ਇੱਕ ਦੋ ਮਿੰਟ ਦੇ ਫਰਕ ਦੇ ਨਾਲ ਇਹ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਆਮ ਲੋਕ ਨੇ ਜਿਹੜੇ ਉਸ ਭੁਚਾਲ ਤੋਂ ਬਾਅਦ ਸਹਿਮ ਜਾਂਦੇ ਨੇ। ਹਾਲਾਂਕਿ ਇਸ ਭੁਚਾਲ ਦੌਰਾਨ ਕੀ ਨੁਕਸਾਨ ਹੋਇਆ ਹੈ, ਇਸ ਤਰ੍ਹਾਂ ਦੀ ਕੋਈ ਵੀ ਗੱਲ ਅਜੇ ਸਾਹਮਣੇ ਨਹੀਂ ਆਈ, ਕਿਉਂਕਿ ਹੁਣੇ-ਹੁਣੇ ਭੁਚਾਲ ਆ ਜਿਹੜਾ ਉਹ ਆ ਕੇ ਹਟਿਆ ਹੈ। ਇਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਪੂਰੇ ਮਾਮਲੇ ਦੀ ਸਮੀਖਿਆ ਕੀਤੀ ਜਾਵੇਗੀ। ਤਾਂ ਭੁਚਾਲ ਦੇ ਝਟਕਿਆਂ ਕਾਰਨ ਧਰਤੀ ਕੰਬੀ ਹੈ ਅਤੇ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਆਏ ਨੇ। ਆਪਣੀ ਜਾਨ ਬਚਾਉਣ ਦੇ ਲਈ ਸੁਰੱਖਿਅਤ ਥਾਵਾਂ ਉੱਤੇ ਜਨਤਾ ਦੇ ਵੱਲੋਂ ਪਨਾਹ ਜਿਹੜੀ ਉਹ ਲਈ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚ ਭੁਚਾਲ ਆਇਆ ਹੈ। ਤਾਂ ਅੱਜ ਸਵੇਰੇ ਸਵੇਰੇ ਨੌ ਵੱਜ ਕੇ ਚਾਰ ਮਿੰਟ ਤੇ ਭੁਚਾਲ ਦੇ ਤੇਜ਼ ਝਟਕੇ ਲੋਕਾਂ ਨੇ ਮਹਿਸੂਸ ਕੀਤੇ ਨੇ। ਤਾਂ ਜਿਹੜੇ ਲੋਕ ਸੁਰੱਖਿਅਤ ਥਾਵਾਂ ਤੇ ਪਹੁੰਚ ਗਏ ਸੀ, ਉਹਨਾਂ ਨੇ ਸੁੱਖ ਦਾ ਸਾਹ ਲਿਆ ਹੈ। ਹਾਲਾਂਕਿ ਜਿਹੜੇ ਲੋਕ ਹਾਈ ਰਾਈਜ਼ ਬਿਲਡਿੰਗਾਂ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਜ਼ਰੂਰ ਪਰੇਸ਼ਾਨੀ ਹੋਈ ਹੈ। ਤਾਂ ਭੁਚਾਲ ਨੂੰ ਲੈ ਕੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਚਾਰ ਪੁਆਇੰਟ ਅੱਠ ਦੀ ਤੀਬਰਤਾ ਦਰਜ ਕੀਤੀ ਗਈ ਹੈ।